ਆਮ ਆਦਮੀ ਪਾਰਟੀ ਦੇ 3 ਸਾਲ ਪੂਰੇ ਹੋਣ ਦੇ ਸਬੰਧ ਦੇ ਵਿੱਚ ਅੱਜ BJP ਦੇ chheharta ਮੰਡਲ ਵੱਲੋਂ ਕੀਤਾ ਗਿਆ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ। ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਤੇ chheharta ਮੰਡਲ ਦੇ ਪ੍ਰਧਾਨ ਦਰਸ਼ਨ ਲਾਲ ਹਜ਼ੂਰੀ ਜੀ, ਅਮਿਤ ਰਾਏ ਜੀ ਵਾਰਡ ਨੰਬਰ 83 ਤੋਂ, ਬੰਟੀ ਪੰਡਿਤ ਜੀ, ਅਰਵਿੰਦ ਅਰੋੜਾ ਜੀ ਚੇਅਰਮੈਨ ਅਤੇ ਸਮੂਹ ਜਿਹੜੇ ਅਹੁਦੇਦਾਰ ਸਨ, ਉਹਨਾਂ ਵੱਲੋਂ ਜਿਹੜਾ ਆ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ।
ਕਿੱਥੇ ਸਾਡਾ 1000?
ਪੰਜਾਬ ਸਰਕਾਰ, ਪੰਜਾਬ ਸਰਕਾਰ।
ਕਿੱਥੇ ਸਾਡਾ 1000?
ਮਾਨ ਸਰਕਾਰ, ਮਾਨ ਸਰਕਾਰ।
ਕਿੱਥੇ ਸਾਡਾ 1000?
ਪੰਜਾਬ ਸਰਕਾਰ, ਪੰਜਾਬ ਸਰਕਾਰ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ!
ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਦੱਸ ਕੇ ਔਰ ਅੱਜ ਦਾ ਜਿਹੜਾ protest ਕੀਤਾ ਜਾ ਰਿਹਾ, ਉਹਦੇ ਬਾਰੇ ਦੱਸ ਦਿਓ।
ਮੇਰਾ ਨਾਮ ਦਰਸ਼ਨ ਲਾਲ ਉੱਪਲ, ਹਜ਼ੂਰੀ ਪ੍ਰਧਾਨ chheharta ਨਾਰਾਇਣਗੜ੍ਹ ਮੰਡਲ ਦਾ। ਅੱਜ ਜਿਹੜਾ ਇਹ ਰੋਸ ਪ੍ਰਦਰਸ਼ਨ ਆ, ਅੱਜ 3 ਸਾਲ ਹੋ ਗਏ ਸਰਕਾਰ ਬਣੀ ਨੂੰ, ਜਿਹੜਾ ਕਿ ਇਹਨਾਂ ਨੇ 3 ਸਾਲਾਂ ਦੇ ਵਿੱਚ ਕਾਨੂੰਨ ਦੀ ਵਿਵਸਥਾ ਏਡੀ ਕੁ ਬੇਹਾਲ ਕਰ ਛੱਡੀ ਆ, ਜਿਹਦੇ ਵਿੱਚ ਸਾਡੇ ਘਰ ਘਰ ਜਿਹੜੇ ਕਤਲ ਹੋ ਰਹੇ ਆ, ਘਰਾਂ ਘਰਾਂ 'ਚ ਨਸ਼ਾ ਵਿਕ ਰਿਹਾ, ਹਰ ਘਰ ਦੇ ਵਿੱਚ ਇੰਨੀਆਂ ਕੁ ਮਜਬੂਰੀਆਂ ਆ ਚੁੱਕੀਆਂ ਨੇ ਕਿ ਲੋਕ ਨਸ਼ੇ ਦੀ ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇ। ਇਹ ਭਗਵੰਤ ਮਾਨ ਝੂਠੇ ਵਾਅਦੇ ਕਰਕੇ, ਝੂਠੀ ਸਰਕਾਰ ਬਣਾ ਕੇ ਤੇ ਪੰਜਾਬ ਨਾਲ ਝੂਠੇ ਵਾਅਦੇ ਕੀਤੇ ਸੀ, ਜਿਹੜਾ ਕਿ ਇੱਕ ਵੀ ਵਾਅਦਾ ਇਹ ਪੂਰਾ ਨਹੀਂ ਕਰ ਸਕੀ ਪ੍ਰਧਾਨ। ਇਹ ਸਰਕਾਰ ਦਾ ਇੰਨਾ ਕੁ ਬੁਰਾ ਹਾਲ ਆ।
ਤੇ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਕਿ ਪਰਸੋਂ ਦੀ ਰਾਤ ਨੂੰ ਜਿਹੜਾ ਆ ਖੰਡ ਵਾਲੇ ਦੇ ਮੰਦਿਰ ਦੇ ਉੱਤੇ ਹਮਲਾ ਕੀਤਾ ਗਿਆ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਬਹੁਤ ਹੀ ਨਿੰਦਣਯੋਗ ਹੈ। ਮੈਂ ਕੜੇ ਸ਼ਬਦਾਂ ਦੇ ਵਿੱਚ ਇਸ ਘਟਨਾ ਦੀ ਜਿਹੜੀ ਆ ਨਿੰਦਾ ਕਰਦਾ। ਇਹਦੀ ਜਿਹੜੀ ਜ਼ਿੰਮੇਵਾਰ ਆ, ਇਹ ਭਗਵੰਤ ਮਾਨ ਸਰਕਾਰ ਆ, ਜਿਹੜੀ ਮੌਜੂਦਾ ਸਰਕਾਰ ਆ ਇਸ ਵੇਲੇ। ਤੁਹਾਨੂੰ ਪਤਾ ਵੀ ਜਦੋਂ ਗ੍ਰਨੇਡ ਚੱਲਦਾ ਜਾਂ ਕਿਤੇ ਵੀ ਕੋਈ ਕੰਮ ਦਾ ਮਸਲਾ ਜਿਹੜਾ ਇਹ ਦੂਜਿਆਂ ਤੇ ਸੁੱਟ ਦਿੰਦੀ ਆ ਸਰਕਾਰ, ਲੇਕਿਨ ਮੰਦਰ ਦੇ ਵਿੱਚ ਹਮਲਾ ਹੋਇਆ, ਉੱਥੇ ਅੱਜ ਤੱਕ ਆਪ ਸਰਕਾਰ ਦਾ ਕੋਈ ਵੀ ਚੁਣਿਆ ਹੋਇਆ ਬਾਸ਼ਿੰਦਾ ਨਹੀਂ ਪਹੁੰਚਿਆ ਉੱਥੇ, ਕੋਈ ਕੈਂਡੀਡੇਟ ਨਹੀਂ ਪਹੁੰਚਿਆ ਉੱਥੇ। ਇੰਨੇ ਹਾਲਾਤ ਮਾੜੇ ਨੇ ਇਸ ਸਰਕਾਰ ਦੇ।
ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਪਹਿਲਾਂ ਜਿਹੜੇ ਥਾਣਿਆਂ ਦੇ ਉੱਤੇ ਹਮਲੇ ਹੁੰਦੇ ਸੀ, ਗ੍ਰਨੇਡ ਹਮਲੇ, ਕਦੀ ਚੌਕੀਆਂ ਤੇ ਹੁੰਦੇ ਸੀ, ਹੁਣ ਇਹ ਮੰਦਰਾਂ ਨੂੰ ਨਿਸ਼ਾਨਾ ਬਣਾਇਆ ਗਿਆ।
ਇਹ ਜੀ ਵੇਖੋ, ਜਿਹੜੀ ਸਰਕਾਰ ਆ ਨਿਕੰਮੀ ਤੇ ਝੂਠੀ ਆ, ਇਹਨਾਂ ਕੋਲ ਗ੍ਰਹਿ ਮੰਤਰਾਲਾ ਹੀ ਨਹੀਂ ਸਾਂਭਿਆ ਗਿਆ ਵੀ ਅਸੀਂ ਇਹ ਕਾਨੂੰਨ ਜਿਹੜਾ ਕਿਸ ਤਰ੍ਹਾਂ ਸਹੀ ਕਰਨਾ। ਇਹਨਾਂ ਕੋਲ ਸਰਕਾਰ ਨਾ ਚੱਲਣੀ ਆ, ਧੋਖੇ ਦੇ ਨਾਲ ਇੱਕ ਵਾਰੀ ਆ ਗਈ ਆ। ਜਿਸ ਤਰ੍ਹਾਂ ਦਿੱਲੀ ਦੇ ਵਿੱਚ ਇਹਨਾਂ ਨੂੰ ਮਾਂਜਿਆ, ਉੱਥੋਂ ਜਿਹੜੀ ਆ ਇੱਕ ਇੱਕ ਵੋਟ ਜਿਹੜੀ ਆ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਸ ਸਾਰੀ ਭਾਰਤੀ ਜਨਤਾ ਪਾਰਟੀ BJP ਦੀ ਆ। ਆਉਣ ਵਾਲਾ ਸਮਾਂ ਵੀ ਜਿਹੜਾ ਪੰਜਾਬ ਸਰਕਾਰ ਦੇ ਵਿੱਚ ਭਾਰਤੀ ਜਨਤਾ ਪਾਰਟੀ BJP ਆਪਣੀ ਸਰਕਾਰ ਬਣਾਏਗੀ।
ਪ੍ਰਧਾਨ ਜੀ, ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪ੍ਰਦਰਸ਼ਨ ਆ ਹੋਰ ਵੱਡੇ ਲੈਵਲ ਤੇ ਵੀ ਹੋ ਸਕਦਾ?
ਜ਼ਰੂਰ ਜੀ, ਜੇਕਰ ਸਰਕਾਰ ਨੇ ਇਸ ਕਾਨੂੰਨ ਨੂੰ ਕੁਛ ਵਿਵਸਥਾ ਨਾ ਕੀਤੀ ਤੇ ਇਹਦੇ ਵਿੱਚ ਜਿਹੜੇ ਆ ਬਹੁਤ ਵਿਸ਼ਾਲ ਧਰਨੇ ਜਿਹੜੇ ਆ, ਸੜਕਾਂ ਜਾਮ ਕੀਤੀਆਂ ਜਾਣਗੀਆਂ ਅੰਮ੍ਰਿਤਸਰ ਸ਼ਹਿਰ ਦੇ ਵੱਲੋਂ ਸਾਰੇ ਇਲਾਕੇ 'ਚ।
ਨਾਮ ਦੱਸਿਓ ਜੀ ਆਪਣਾ।
ਮੇਰਾ ਨਾਮ ਅਮਿਤ ਰਾਏ ਜੀ, ਮੈਂ ਵਾਰਡ ਨੰਬਰ 83 ਤੋਂ BJP council election ਲੜੀ ਹੈ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਬੰਬ ਬਲਾਸਟ ਜਿਹੜਾ ਕੀਤਾ ਗਿਆ ਹੈ ਮੰਦਰਾਂ ਦੇ ਉੱਤੇ, ਕੀ ਕਹਿਣਾ ਚਾਹੋਗੇ?
ਵੇਖੋ, ਇਹ ਤੇ ਬੜੀ ਦੁਖਦਾਈ ਘਟਨਾ ਵਾ ਕਿ ਸਾਡੇ ਪੰਜਾਬ ਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ ਜਿਹੜੀਆਂ ਹੋਣੀਆਂ ਨਹੀਂ ਚਾਹੀਦੀਆਂ। ਸਾਡੇ ਇੱਥੇ ਅਸੀਂ ਸਾਰੀਆਂ ਕਮਿਊਨਿਟੀਆਂ ਰਹਿੰਦੀਆਂ, ਸਾਡਾ ਹਿੰਦੂ ਸਿੱਖਾਂ ਦਾ ਨੌ ਮਾਸ ਦਾ ਰਿਸ਼ਤਾ। ਅਸੀਂ ਇਹਨਾਂ ਲੋਕਾਂ ਕਰਕੇ ਆਪਣਾ ਭਾਈਚਾਰਾ ਖਰਾਬ ਨਹੀਂ ਕਰਨਾ, ਪਰ ਅਸੀਂ ਕਿਤੇ ਨਾ ਕਿਤੇ ਦੋਸ਼ ਦਿੰਦੇ ਆ ਪੰਜਾਬ ਸਰਕਾਰ ਨੂੰ। ਜੇ ਇਹਨਾਂ ਦੀ ਕਾਨੂੰਨ ਵਿਵਸਥਾ ਸਹੀ ਹੁੰਦੀ ਤਾਂ ਅੱਜ ਥਾਣਿਆਂ 'ਚ, ਚੌਂਕੀਆਂ 'ਚ, ਮੰਦਰਾਂ 'ਚ ਬੰਬ ਨਹੀਂ ਸੀ ਕਿਸੇ ਨੇ ਸੁੱਟਣੇ। ਇਹਨਾਂ ਦੀ ਇਹ ਫੇਲੀਅਰ ਸਰਕਾਰ ਹੋ ਚੁੱਕੀ ਹੈ, ਇਹਨਾਂ ਦੇ ਪੱਲੇ ਕੁਝ ਨਹੀਂਗਾ। ਦੂਸਰੀ ਗੱਲ ਇਹ ਆ, ਅੱਜ ਜਿਹੜੇ ਅਸੀਂ ਧਰਨੇ ਲਾਉਂਦੇ ਆ, ਸਾਨੂੰ ਕੀ ਲੋੜ ਸੀ ਧਰਨੇ ਲਾਉਣ ਦੀ ਜੇ ਸਰਕਾਰ ਸਹੀ ਚੱਲਦੀ? ਤੇ ਇਹ ਨਾਕਾਮੀਆਂ ਨੇ ਇਹਨਾਂ ਦੀਆਂ। ਇਹ ਗਰਾਊਂਡ ਲੈਵਲ ਤੇ ਨਾ ਵਰਕਰਾਂ ਨੂੰ ਮਿਲਦੇ ਆ, ਨਾ ਕੋਈ ਕੰਮ ਕਰਦੇ ਆ। ਗੱਡੀਆਂ 'ਚ ਬਹਿੰਦੇ, ਦਫ਼ਤਰ ਚਲ ਗਏ, ਚੰਡੀਗੜ੍ਹ ਚਲ ਗਏ, ਘਰ ਆ ਗਏ। ਕੋਈ ਮਤਲਬ ਥੋੜ੍ਹੀ ਆ। ਤੁਸੀਂ ਲੋਕਾਂ ਦੀ ਸਾਰ ਲਓ। ਤੁਸੀਂ ਜਿਹੜੀ ਤੁਹਾਡੀ ਪੁਲਿਸ ਪ੍ਰਸ਼ਾਸਨ ਆ, ਜਿਹੜਾ ਤੁਹਾਡਾ ਲਾਅ ਐਂਡ ਆਰਡਰ ਆ, ਉਹਨਾਂ ਦੇ ਹੱਥ ਖੋਲ੍ਹੋ ਕਿ ਭਾਈ ਅਸੀਂ ਸਰਕਾਰ ਚਲਾਉਂਦੇ ਆ, ਤੁਸੀਂ ਆਪਣਾ ਜਿਹੜਾ ਪ੍ਰਸ਼ਾਸਨ ਉਹ ਸਾਂਭੋ, ਸਾਨੂੰ ਕ੍ਰਾਈਮ ਨਹੀਂ ਚਾਹੀਦਾ ਪੰਜਾਬ 'ਚ। ਇਹ ਕਰਦੇ ਹੀ ਨਹੀਂ, ਪਤਾ ਨਹੀਂ ਜਾਂ ਤਾਂ ਇਹਨਾਂ ਨੂੰ ਅਕਲ ਨਹੀਂ ਤੇ ਜਾਂ ਇਹਨਾਂ ਨੂੰ ਕੋਈ ਮੱਤ ਦੇਣ ਵਾਲਾ ਨਹੀਂ। ਜੇ ਅੱਜ ਸਾਡੇ ਪੁਲਿਸ ਪ੍ਰਸ਼ਾਸਨ ਦੇ ਹੱਥ ਖੁੱਲ੍ਹੇ ਹੋਣ ਤੇ ਭਾਜੀ ਮਤਲਬ ਹੀ ਨਹੀਂ ਕਿਸੇ ਦਾ ਕਿਤੇ ਬੰਬ ਕਾਂਡ ਹੋ ਜੇ, ਕੋਈ ਚੈਨ ਸਨੈਚਿੰਗ ਹੋ ਜੇ ਜਾਂ ਕਿਸੇ ਨੂੰ ਜੇਲ੍ਹ 'ਚ ਫੋਨ ਆ ਜਾਏ ਕਿ ਫਿਰੌਤੀ ਆ। ਤੇ ਇਹ ਫੇਲੀਅਰ ਸਰਕਾਰ ਆ, ਇਹਨਾਂ ਨੂੰ ਸਮਝ ਨਹੀਂ ਆਈ। ਇਹਨਾਂ ਦਾ ਕੋਈ ਪੋਲੀਟੀਕਲੀ ਕੈਰੀਅਰ ਹੀ ਨਹੀਂ। ਸਾਰੇ ਨਵੇਂ ਬੰਦੇ ਇਹਨਾਂ ਦੇ ਇਲੈਕਸ਼ਨ ਲੜੇ, ਲੋਕਾਂ ਨੇ ਫਤਵਾ ਪਾਸ ਕਰਤਾ, ਸਾਰਿਆਂ ਨੂੰ ਜਿਤਾਤਾ। ਉਹ 3 ਸਾਲਾਂ 'ਚ ਵੀ ਇਹਨਾਂ ਨੂੰ ਅਕਲ ਨਹੀਂ ਆਈ ਕੰਮ ਕਰਨਾ ਕਿਵੇਂ ਹੈ। ਉਹ ਨਹੀਂ ਆਈ ਤਾਂ ਹੁਣ ਹੀ ਸਿੱਖ ਲਓ, ਹੁਣ ਹੀ ਸਿੱਖ ਲਓ। ਅੱਜ ਜਲੰਧਰ ਬੰਬ ਕਾਂਡ ਹੋ ਗਿਆ, ਪਾਕਿਸਤਾਨ ਦਾ ਬੰਦਾ ਜ਼ਿੰਮੇਵਾਰੀ ਲੈਣ ਡਿਆ, ਉਹ ਤੁਸੀਂ ਕੀ ਕਰਨ ਡੇ ਵੀ ਇੱਥੇ? ਇਹਨਾਂ ਦੇ ਭਾਜੀ ਪੱਲੇ ਕੋਈ ਨਹੀਂ। ਆਪਾਂ ਤੇ ਇੱਕੋ ਹੀ ਮੰਗ ਕਰਦੇ ਆ ਕਿ ਜਿਹੜੀ ਇਹ ਸਰਕਾਰ ਆ, ਭਗਵੰਤ ਮਾਨ ਅਸਤੀਫਾ ਦੇਵੇ ਔਰ ਇੱਥੇ ਰਾਸ਼ਟਰਪਤੀ ਸ਼ਾਸਨ ਲਾਗੂ ਹੋਵੇ, ਜੋ ਕਿ ਸਾਡੇ ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਸਹੀ ਹੋਵੇ।
ਦੱਸ ਕੇ ਰਹੋ, ਅੱਜ ਦਾ ਜਿਹੜਾ protest ਕੀਤਾ ਜਾ ਰਿਹਾ ਉਹਦੇ ਬਾਰੇ।
ਮੈਂ ਬੰਟੀ ਪੰਡਿਤ ਜੀ, ਮਹਾਮੰਤਰੀ chheharta ਨਾਰਾਇਣਗੜ੍ਹ ਮੰਡਲ ਤੋਂ ਭਾਜਪਾ ਵੱਲੋਂ। ਤੇ ਅੱਜ ਦਾ ਇਹ ਜਿਹੜਾ ਰੋਸ ਪ੍ਰਦਰਸ਼ਨ ਆ, ਇਹ ਸਰਕਾਰ ਦੀਆਂ ਨਾਕਾਮੀਆਂ ਦੇ ਉੱਪਰ, ਪੰਜਾਬ ਸਰਕਾਰ ਦੀਆਂ ਨਾਕਾਮੀਆਂ ਦੇ ਉੱਪਰ। ਦੇਖੋ ਜੀ, ਹਰ ਜਿਹੜਾ ਆਮ ਪਰਸਨ ਆ, ਵਪਾਰੀ ਆ ਜਾਂ ਕੋਈ ਵੀ ਆ, ਉਸ ਨੂੰ ਪਹਿਲਾਂ ਤੇ ਇੱਕ ਸੇਫ ਮਾਹੌਲ ਚਾਹੀਦਾ। ਸੇਫ ਮਾਹੌਲ ਦੇ ਵਿੱਚ ਹੀ ਉਹ ਆਪਣਾ ਕੰਮ ਕਰ ਸਕਦਾ, ਆਪਣਾ ਪਰਿਵਾਰ ਪਾਲ ਸਕਦਾ। ਉਸ ਦੀ ਸਭ ਤੋਂ ਵੱਡੀ ਸਰਕਾਰ ਚੁਣਨ ਦੇ ਵਿੱਚ ਉਹਦੀ ਇਹੋ ਹੀ ਖੁਆਇਸ਼ ਹੁੰਦੀ ਹੈ ਕਿ ਇਹ ਸਰਕਾਰ ਮੈਨੂੰ ਇੱਕ ਸੇਫ ਮਾਹੌਲ ਦੇਵੇਗੀ, ਜਿਸ ਵਿੱਚ ਮੈਂ ਆਰਾਮ ਨਾਲ ਆਪਣਾ ਕੰਮਕਾਰ ਕਰ ਸਕਦਾ, ਆਪਣਾ ਪਰਿਵਾਰ ਪਾਲ ਸਕਦਾ। ਪਰੰਤੂ ਇਹ ਸਰਕਾਰ ਬੁਰੀ ਤਰ੍ਹਾਂ ਨਾਕਾਮ ਹੋ ਚੁੱਕੀ ਹੈ, ਭਗਵੰਤ ਮਾਨ ਸਰਕਾਰ, ਲੋਕਾਂ ਨੂੰ ਸੁਰੱਖਿਅਤ ਮਾਹੌਲ ਦੇਣ ਦੇ ਵਿੱਚ। ਕਾਨੂੰਨ ਵਿਵਸਥਾ ਬਿਲਕੁਲ ਫੇਲ ਹੋ ਚੁੱਕੀ ਹੈ। ਗੈਂਗਸਟਰ ਸ਼ਰੇਆਮ ਸ਼ਰੇਆਮ ਰੰਗਦਾਰੀ ਦੀ ਮੰਗ ਕਰਦੇ ਨੇ ਸ਼ਰੇਆਮ। ਅੱਜ ਕੱਲ੍ਹ ਦੇਖੋ ਜਿਵੇਂ ਇਹਨਾਂ ਦੀਆਂ ਆਪਣੀਆਂ ਚੌਂਕੀਆਂ, ਪੁਲਿਸ ਨਹੀਂ ਸੁਰੱਖਿਅਤ ਹੈਗੀ, ਉਹਨਾਂ ਦੇ ਬੰਬ ਵੱਜਣ ਡਏ ਆ। ਫਿਰ ਸਨਾਤਨ ਨੂੰ ਇੱਕ ਟਾਰਗੇਟ ਕਰਕੇ ਫਿਰ ਬੰਬ ਮੰਦਰਾਂ ਦੇ ਉੱਤੇ ਸੁੱਟੇ ਜਾ ਰਹੇ। ਕੀ ਇਹ 1984 ਵਾਲਾ ਮਾਹੌਲ ਲਿਆਉਣਾ ਚਾਹੁੰਦੇ ਨੇ? ਇਹ ਸਰਕਾਰ ਦੀ ਨਾਕਾਮੀ ਹੈ। ਸਰਕਾਰ ਇਹਨਾਂ ਗੁੰਡਾ ਤੱਤਵਾਂ ਨੂੰ, ਇਹਨਾਂ ਗੁੰਡਾ ਅਨਸਰਾਂ ਨੂੰ ਕਾਬੂ ਨਹੀਂ ਕਰ ਪਾ ਰਹੀ। ਆਪਣੇ ਲੋਕਾਂ ਦੇ ਹੱਥ, ਆਪਣੀ ਪ੍ਰਸ਼ਾਸਨ ਦੇ ਹੱਥ ਵੀ ਇਹਨਾਂ ਨੇ ਬੰਨੇ ਹੋਏ ਨੇ, ਪੁਲਿਸ ਪ੍ਰਸ਼ਾਸਨ ਦੇ ਵੀ। ਸੋ ਮੈਂ ਇਹੀ ਕਹਾਂਗਾ ਕਿ ਇਹ ਸਰਕਾਰ ਦੀ ਬੜੀ ਵੱਡੀ ਨਾਕਾਮੀ ਹੈ ਤੇ ਇਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਜਦੋਂ ਨਾ ਕੋਈ ਕੰਮ ਹੁੰਦਾ ਹੋਵੇ, ਅਸਤੀਫਾ।